Punjab Time 'ਚ ਤੁਹਾਡਾ ਸਵਾਗਤ ਹੈ, ਮੈਂ ਪੀਐਸ ਪਾਸੀ। ਅੱਜ ਅਸੀਂ ਏਡੇ ਮਹਾਨ ਦੇਸ਼ ਭਗਤ ਦੇ ਜਿਹੜੇ ਪਿੰਡ ਆਏ ਹਾਂ, ਬਾਬਾ ਸੋਹਣ ਸਿੰਘ ਜੀ ਭਕਨਾ, ਜਿਹੜਾ ਕਿ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਮਤਲਬ ਵੱਡ ਮੁੱਲਾ ਇਹਨਾਂ ਦਾ ਜਿਹੜਾ ਸਥਾਨ ਆ ਕਿ ਉਹ ਉਹਦੇ ਲਈ ਸ਼ਬਦ ਵੀ ਛੋਟੇ ਪੈ ਜਾਂਦੇ ਆ, ਜਿਹੜੀ ਇਹਨਾਂ ਦੀ ਕੁਰਬਾਨੀ ਆ। ਤੇ ਉਹਨਾਂ ਦੇ ਅੱਜ ਜਨਮ ਦਿਵਸ ਤੇ ਉਹਨਾਂ ਦੇ ਪਿੰਡ ਦੇ ਵਿੱਚ ਉਹਨਾਂ ਦੇ ਸਮਾਗਮ ਕਰਵਾਇਆ ਜਾ ਰਿਹਾ। ਸਾਡੇ ਨਾਲ ਉਹਨਾਂ ਦੇ ਕੌਮੀ ਆਗੂ ਹਨ, ਆਓ ਉਹਨਾਂ ਨਾਲ ਵਾਰਤਾਲਾਪ ਕਰਦੇ। ਸਰਦਾਰ ਜੀ, ਆਪਣਾ ਨਾਂ ਕੀ ਪਹਿਲਾਂ?
Bant Singh Brar, secretary Punjab C P I, Communist Party of India. ਸਾਨੂੰ ਮਾਣ ਹੈ ਕਿ ਅਸੀਂ ਮਹਾਨ ਕ੍ਰਾਂਤੀਕਾਰੀ ਬਾਬੇ ਗਦਰੀ ਬਾਬੇ ਜਿਹੜੇ ਬਾਬਾ ਜੀ, ਉਹਨਾਂ ਦਾ ਅਸੀਂ ਜਨਮ ਦਿਨ ਮਨਾ ਰਹੇ ਹਾਂ। ਔਰ ਇਹ ਬਾਬੇ ਜਿਹੜੇ ਸੀ, ਇਹਨਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਕੁਰਬਾਨੀਆਂ ਕੀਤੀਆਂ, ਫਾਂਸੀ ਤੇ ਚੜ੍ਹੇ ਔਰ ਉਹੀ ਵਾਰਸ, ਉਹੀ ਵਿਰਸਾ ਲੈ ਕੇ ਅਸੀਂ ਚੱਲੇ ਹਾਂ। ਅੱਜ ਜਿਹੜੀ ਸਿਚੁਏਸ਼ਨ ਆ, ਮੁੜ ਕੇ ਫੇਰ ਦੇਸ਼ ਦੇ ਅੰਦਰ ਫਿਰਕੂ ਤਾਕਤਾਂ ਆ ਗਈਆਂ, ਕਾਰਪੋਰੇਟ ਸੈਕਟਰ ਔਰ ਅਮਰੀਕਨ ਸਾਮਰਾਜ ਦੇ ਦੱਲੇ ਜਿਹੜੇ ਹੈ, ਆਰਐਸਐਸ bjp ਦੀ ਸਰਕਾਰ ਜਿਹੜੀ ਆ, ਉਹ ਰਾਜ ਸੱਤਾ ਤੇ ਕਾਬਜ਼ ਹੋ ਕੇ ਬਹਿ ਗਈਆਂ ਔਰ ਉਹ ਮਜ਼ਦੂਰਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਚਾਰ ਕੋਡ ਹੋਣ ਮਜ਼ਦੂਰਾਂ ਦੇ, ਕਿਸਾਨਾਂ ਦੇ ਬਾਰ-ਬਾਰ ਬਿੱਲ ਹੋਣ, ਸੀਡ ਬਿੱਲ ਹੋਵੇ, ਬਿਜਲੀ ਦਾ ਬਿੱਲ ਹੋਵੇ, ਸਭ ਕੁਝ ਕਾਰਪੋਰੇਟ ਸੈਕਟਰ ਜਿਹੜੇ ਸਾਡੇ ਹਿੰਦੁਸਤਾਨ ਦੇ ਅਡਾਨੀ ਅੰਬਾਨੀ ਨੂੰ ਵੇਚ ਰਹੇ ਆ। ਇਸ ਕਰਕੇ ਮੁੜ ਕੇ ਫੇਰ ਉਹ ਲੜਾਈ ਸਾਡੀ ਜਿਹੜੀ ਹੁਣ ਕਾਰਪੋਰੇਟ ਸੈਕਟਰ ਤੋਂ ਆਜ਼ਾਦੀ ਲੈਣੀ ਔਰ ਨਵੀਂ ਸੈਕੰਡ ਆਜ਼ਾਦੀ ਜਿਹੜੀ ਹੁਣ ਲੈਣੀ, ਇੱਕ ਫਿਰਕਾ ਪ੍ਰਸਤ ਫਾਸਿਸਟ ਤਾਕਤਾਂ ਤੋਂ ਆਜ਼ਾਦੀ ਲੈਣੀ, ਅਸੀਂ ਉਹਨਾਂ ਦੇ ਵਿਰਸੇ ਨੂੰ ਲੈ ਕੇ ਅੱਗੇ ਵਧ ਰਹੇ ਹਾਂ। ਅਸੀਂ
ਆਪਾਂ ਆਜ਼ਾਦ ਦੇਸ਼ ਦੇ ਵਿੱਚ ਵੀ ਕਈ ਵਾਰ ਗੁਲਾਮੀ ਵਰਗਾ ਜੀਵਨ ਦਾ ਸਾਨੂੰ ਲੱਗਦਾ ਕਿ ਅਸੀਂ ਬਤੀਤ ਕਰ ਰਹੇ ਹਾਂ। ਤੇ ਜਿਹੜੇ ਬਾਬਾ ਸੋਹਣ ਸਿੰਘ ਭਕਨਾ ਦੇ ਜੀਵਨ ਝਾਤ ਤੇ ਥੋੜ੍ਹਾ ਜਿਹਾ ਚਾਨਣਾ ਪਾਓਗੇ, ਇਹਨਾਂ ਦਾ ਜਨਮ ਤੇ ਇਹਨਾਂ ਦੀ ਜਿਹੜੀ ਆਜ਼ਾਦੀ ਲਹਿਰ ਤੇ ਇਹਨਾਂ ਨੇ ਕਰਤਾਰ ਸਿੰਘ ਸਰਾਭਾ ਜਿਹੜੇ ਆਪਣੇ ਮਹਾਨ ਸ਼ਹੀਦ ਹੋਏ ਆ, ਉਹਨਾਂ ਦੀ ਸੰਗਤ ਵੀ ਇਹਨਾਂ ਨੂੰ ਪ੍ਰਾਪਤ ਹੋਈ ਆ ਸਾਡੇ ਮਤਲਬ ਜਾਣਕਾਰੀ ਮੁਤਾਬਕ। ਤੁਸੀਂ ਥੋੜ੍ਹਾ ਜਿਹਾ ਉਹਨਾਂ ਦੇ ਜੀਵਨ ਬਾਰੇ ਚਾਨਣਾ ਪਾਓ, ਫਿਰ ਆਪਾਂ ਮੌਜੂਦਾ ਹਾਲਾਤਾਂ ਤੇ ਗੱਲ ਕਰਦੇ।
ਦੇਖੋ ਜੀ, ਬਾਬਾ ਜੀ ਇਹ ਗਦਰ ਮੂਵਮੈਂਟ ਦੇ ਮੁੱਖ ਜਿਹੜੇ ਆਗੂ ਸੀ ਉਹਨਾਂ ਵਿੱਚੋਂ ਸੀ। ਗਦਰ ਮੂਵਮੈਂਟ ਜਿਹੜੀ ਹੈ ਬਾਹਰਲੇ ਦੇਸ਼ਾਂ ਵਿੱਚ, ਕੈਨੇਡਾ, ਅਮਰੀਕਾ, ਉਹਨਾਂ ਦੇਸ਼ਾਂ ਵਿੱਚੋਂ ਜਿਹੜੇ ਸਾਡੇ ਦੇਸ਼ ਰੋਟੀ ਰੋਜ਼ੀ ਕਮਾਉਣ ਗਏ ਸੀ, ਜੋ ਦੇਖਿਆ ਵੀ ਦੇਸ਼ ਉੱਥੇ ਵੀ ਗੁਲਾਮੀ ਤੇ ਇਹਨਾਂ ਨੂੰ ਸਾਨੂੰ ਕਾਲੇ ਲੋਕ ਕਿਹਾ ਜਾਂਦਾ ਸੀ ਔਰ ਇੰਡੀਅਨ ਡੌਗ ਕਹਿ ਕੇ ਸਾਨੂੰ ਪ੍ਰਚਾਰਿਆ ਜਾਂਦਾ ਸੀ, ਤਾਂ ਉੱਥੋਂ ਉਹਨਾਂ ਨੇ ਬਗਾਵਤ ਦਾ ਝੰਡਾ ਚੁੱਕਿਆ ਵੀ ਸਾਨੂੰ ਕੋਈ ਲੋੜ ਨਹੀਂ ਜਾਇਦਾਦਾਂ ਦੀ, ਕੁਛ ਨਹੀਂ। ਉਹ ਸਭ ਕੁਝ ਛੱਡ ਕੇ ਫਿਰ ਹਿੰਦੁਸਤਾਨ ਦੀ ਗਦਰ ਮੂਵਮੈਂਟ ਵਿੱਚ ਸੀ, ਹਿੰਦੁਸਤਾਨ ਸਭ ਕੁਰਬਾਨੀਆਂ ਕਰਨੀਆਂ ਸੀ, ਆਜ਼ਾਦ ਕਰਾਉਣਾ। ਇਸੇ ਤਰ੍ਹਾਂ ਤੇਜਾ ਸਿੰਘ ਸੁਤੰਤਰ ਇਹਨਾਂ ਦੇ ਗਦਰੀ ਬਾਬਿਆਂ ਦੇ ਨਾਲ ਦੇ ਸੀ। ਉਹਨਾਂ ਨੇ ਜਦੋਂ ਇਹ ਸਾਰਿਆਂ ਨੇ ਬਾਬਾ ਸੋਹਣ ਸਿੰਘ ਜੋਸ਼, ਤੇਜਾ ਸਿੰਘ ਸੁਤੰਤਰ, ਬਾਬਾ ਗੁਰਮੁਖ ਸਿੰਘ, ਇਹਨਾਂ ਨੇ ਕੀ ਲੜਾਈ ਵੀ ਲੜੀ ਕਿ ਜਿਹੜੇ ਗੁਰਦੁਆਰੇ ਹੈ ਇਹ ਮਹੰਤਾਂ ਦੇ ਕਬਜ਼ੇ ਸੀ, ਜਿਹੜੇ ਮਹੰਤ ਅੰਗਰੇਜ਼ਾਂ ਨੇ ਦੱਲੇ ਸੀ ਉਹਨਾਂ ਦੇ ਇਹਨਾਂ ਨੇ ਕਾਮਯਾਬ ਕੀਤੇ ਸੀਗੇ, ਉਹ ਜਕੜ ਜਮਾਈ ਬੈਠੇ ਸੀ, ਉਹਨਾਂ ਤੋਂ ਆਜ਼ਾਦ ਕਰਾਉਣਾ। ਜਦੋਂ ਅੰਗਰੇਜ਼ਾਂ ਤੋਂ ਜੋ ਉਹਨਾਂ ਤੋਂ ਜਦੋਂ ਮਹੰਤਾਂ ਤੋਂ ਗੁਰਦੁਆਰੇ ਆਜ਼ਾਦ ਕਰਾਏ, ਉੱਥੋਂ ਫੇਰ ਕਿਹਾ ਵੀ ਇੱਕ ਵੱਡਾ ਗੁਰਦੁਆਰਾ ਹਿੰਦੁਸਤਾਨ ਅਸੀਂ ਉਹਦੀ ਆਜ਼ਾਦ ਕਰਾਉਣਾ, ਅਸੀਂ ਇਹ ਛੋਟੇ ਛੋਟੇ ਤਾਂ ਕਰਾ ਲਏ, ਵੱਡਾ ਦੇਸ਼। ਇਸ ਵਾਸਤੇ ਉਹ ਕੁਰਬਾਨੀ ਜਿਹੜੀ ਇਹਨਾਂ ਮਹਾਨ ਲੋਕਾਂ ਦੀ ਕੁਰਬਾਨੀ ਜਿਹੜੀ ਹੈ, ਅਸੀਂ ਨਤ ਮਸਤਕ ਹੈ, ਅਸੀਂ ਲਾਲ ਸਲਾਮ ਕਰ ਰਹੇ ਹਾਂ। ਕਰਤਾਰ ਸਿੰਘ ਸਰਾਭੇ ਵਰਗੇ ਨੌਜਵਾਨ ਛੋਟੇ, ਸਭ ਤੋਂ ਛੋਟੀ ਉਮਰ 'ਚ ਉਹ ਵੀ ਇਹਨਾਂ ਤੇ ਇਨਸਪਾਇਰ ਲੈ ਕੇ ਉਹਨਾਂ ਜੋਸ਼ ਉਤਸ਼ਾਹ ਦੇ ਨਾਲ ਫਾਂਸੀਆਂ ਤੇ ਖੁਸ਼ੀ-ਖੁਸ਼ੀ ਹੋ ਕੇ ਫਾਂਸੀ ਤੇ ਚੜ੍ਹੇ। ਉਹਨਾਂ ਹੀ ਉਹਨਾਂ ਦਾ ਵਿਰਸਾ ਨੂੰ ਸੰਭਾਲਦੇ ਹੋਏ ਗਦਰੀਆਂ ਦੇ ਬਾਬਿਆਂ ਦੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਕ੍ਰਾਂਤੀਕਾਰੀ ਜਿਹੜੇ ਹੈ ਹਿੰਦੁਸਤਾਨ ਸੋਸ਼ਲ ਰਿਪਬਲਿਕ ਆਰਮੀ ਬਣਾ ਕੇ ਲੜੇ ਆ, ਉਸੇ ਵਿਰਸੇ ਨੂੰ ਲੈ ਕੇ ਅਸੀਂ ਅੱਜ ਤੁਰੇ ਆ। ਬਾਬੇ ਇਹਨਾਂ ਬਾਬਿਆਂ ਦੀ, ਗਦਰੀਆਂ ਦੀ, ਉਹਨਾਂ ਦਾ ਵਿਰਸਾ ਲੈ ਕੇ ਅੱਜ ਫੇਰ ਮੁੜ ਕੇ ਫੇਰ ਸਾਡੇ ਹਿੰਦੁਸਤਾਨ 'ਚ ਕਾਰਪੋਰੇਟ ਸੈਕਟਰ ਤੋਂ, ਹਿੰਦੂ ਅਦਾਨੀਆਂ ਅੰਬਾਨੀਆਂ ਤੋਂ, ਆਰ ਐਸ ਐਸ bjp ਦਾ ਜਿਹੜਾ ਫਾਸਿਸਟ ਤਾਕਤ ਹੈ, ਡੈਮੋਕ੍ਰੇਸੀ ਖਤਮ ਕਰ ਰਹੇ ਆ, ਵਿਧਾਨ ਖਤਮ ਕਰ ਰਹੇ, ਸੰਵਿਧਾਨ ਨੂੰ ਨਹੀਂ ਮੰਨਦੇ, ਧੱਜੀਆਂ ਉਡਾ ਰਹੇ ਆ। ਆਹ ਪਿਛਲੇ ਤੁਸੀਂ ਦੇਖਿਆ ਹੋਣਾ ਪੱਚੀ ਦਸੰਬਰ ਜਦੋਂ ਕ੍ਰਿਸਮਸ ਵਾਲਾ ਦਿਨ ਸਾਰੀ ਦੁਨੀਆ 'ਚ ਈਸਾਈ ਭਰਾ ਸਾਡੇ ਜਿਹੜੇ ਮਨਾਉਂਦੇ ਆ, ਬੜਾ ਮਹਾਨ ਦਿਨ ਹੈ, ਉੱਥੇ ਇਹਨਾਂ ਨੇ ਆਰ ਐਸ ਐਸ ਦੇ ਦੰਗਈਆਂ ਨੇ ਜਾ ਕੇ ਕ੍ਰਾਈਸਟ ਦੀਆਂ ਮੂਰਤੀਆਂ ਤੋੜੀਆਂ, ਭੰਨੀਆਂ ਔਰ ਸਾਰੀ ਦੁਨੀਆ 'ਚ ਸਾਡੋ ਹਾਹਾਕਾਰ ਕਰਵਾਈ, ਲਾਲਾ ਇੰਨੀ ਬਦਨਾਮੀ ਤੇ ਨਿਖੇਧੀ ਹੋਈ। ਔਰ ਉਸੇ ਵਕਤ ਸਾਡੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਪਖੰਡ ਕਰਦਾ ਹੈ ਕਿ ਕ੍ਰਾਈਸਟ ਜਾ ਕੇ ਆਪਣੇ ਇੱਕ ਗਿਰਜੇ ਘਰ ਦੇ ਅੰਦਰ ਜਾ ਕੇ ਉੱਥੋਂ ਉਹ ਫੁੱਲ ਮਾਲਾ ਚੜਾਉਂਦਾ ਤੇ ਇੱਥੇ ਸ਼ਰਧਾਂਜਲੀ ਭੇਂਟ ਕਰਦਾ। ਮਤਲਬ ਪਖੰਡ ਜਿਹੜਾ ਹੈ ਕਿਸ ਤਰ੍ਹਾਂ ਚੱਲਿਆ ਹੋਇਆ, ਇਹਦੇ ਖਿਲਾਫ ਲੜਨ ਦੀ ਲੋੜ ਹੈ। ਅਸੀਂ ਲੜ ਰਹੇ ਹਾਂ ਸਾਰੇ ਹਿੰਦੁਸਤਾਨ 'ਚ।
ਇਹ ਜਿਹੜਾ ਸਮਾਗਮ ਆ ਕਦੋਂ ਤੋਂ ਕਰਵਾਇਆ ਜਾ ਰਿਹਾ?
ਹਾਂਜੀ,
ਇਹ ਜਿਹੜਾ ਸਮਾਗਮ ਆ ਇਹ ਕਦੋਂ ਤੋਂ ਕਰਵਾਇਆ ਜਾ ਰਿਹਾ ਤੇ ਕਿਹੜੇ ਕਿਹੜੇ ਜੇ ਮੁੱਖ ਆਰਗੇਨਾਈਜ਼ਰ ਆ ਜਿਹੜਾ ਇਹ ਤੁਸੀਂ ਇਹਨਾਂ ਸ਼ਰਧਾਂਜਲੀ ਦਿੰਦੇ ਜਿਹੜੇ?
ਇਹ ਤਾਂ ਜੀ ਇਹ ਤਾਂ ਜੀ
ਇਹ ਵੇਖੋ, ਉਹਨਾਂ ਦੀ ਬਾਬਾ ਜੀ ਦੀ ਡੈਥ ਤੋਂ ਬਾਅਦ ਹਰ ਸਾਲ ਹੀ ਭਾਰਤੀ ਕਮਿਊਨਿਸਟ ਪਾਰਟੀ ਤੇ ਉਹਦੇ ਨਾਲ ਸਹਾਇਕ ਜਿਹੜੀਆਂ ਜਥੇਬੰਦੀਆਂ ਉਹ ਮਨਾਉਂਦੀਆਂ ਰਹੀਆਂ। ਕੁਝ ਸਮਾਂ ਬ੍ਰੇਕ ਲੱਗੀ ਜਦੋਂ ਹਾਲਾਤ ਮਾੜੇ ਸੀ, ਪੰਜਾਬ ਦੇ ਅੱਤਵਾਦ ਦਾ ਦੌਰ ਸੀ, ਸਾਡੇ ਬੜੇ ਬੜੇ ਮਹਾਨ ਲੀਡਰ ਜਿਹੜੇ ਉਹ ਟਾਰਗੇਟ ਸੀ, ਉਦੋਂ ਕੁਝ ਵਿੱਚੋਂ ਦੋ ਚਾਰ ਸਾਲ ਲਈ ਅਸੀਂ ਬ੍ਰੇਕ ਲਾਈ ਹੈ ਔਰ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਤੱਕ ਕੌਂਸਟੀ ਮਤਲਬ ਲਗਾਤਾਰ ਹਰ ਸਾਲ ਇਸੇ ਹੀ ਸ਼ਾਨੋ ਸ਼ੌਕਤ ਨਾਲ ਅਸੀਂ ਇਹ ਤੀਹ ਸਾਲ ਹੋ ਗਏ ਆ ਲਗਾਤਾਰ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ ਔਰ ਸਾਰੇ ਇਲਾਕੇ 'ਚੋਂ, ਸਾਰੇ ਜ਼ਿਲ੍ਹੇ 'ਚੋਂ ਚੱਲਣ ਦਾ ਔਰ ਸੂਬੇ ਦੀ ਔਰ ਈਵਨ ਇੱਥੋਂ ਤੱਕ ਕਿ ਸਾਡੇ ਸੈਂਟਰ ਦੀ ਲੀਡਰਸ਼ਿਪ ਵੀ ਇਸ ਸਮਾਗਮ 'ਚ ਸ਼ਿਰਕਤ ਕਰਦੀ ਰਹੀ ਆ। ਕਾਮਰੇਡ ਏ ਬੀ ਬਰਧਨ ਸਾਡੇ ਜਨਰਲ ਸਕੱਤਰ ਸੀ ਆਲ ਇੰਡੀਆ ਦੇ, ਉਹ ਵੀ, ਅਤੁਲ ਕੁਮਾਰ ਅੰਜਾਨ ਜਿਹੜੇ ਸੀ ਉਹ ਕਿਸਾਨ ਲੀਡਰ ਸੀ ਉਹ ਵੀ, ਔਰ ਹੋਰ ਵੀ ਜਿਹੜੇ ਸਾਡੇ ਤੋਂ ਵਿਛੜ ਚੁੱਕੇ ਲੀਡਰ ਆ ਉਹ ਵੀ ਇਸ ਸਮਾਗਮ 'ਚ ਸ਼ਿਰਕਤ ਕਰਦੇ ਰਹੇ ਔਰ ਸ਼ਰਧਾ ਦੇ ਫੁੱਲ ਭੇਟ ਕਰਦੇ ਰਹੇ।
ਕਾਮਰੇਡ ਜਿਹੜੇ ਆ ਆਜ਼ਾਦੀ ਤੋਂ ਪਹਿਲਾਂ ਵੀ ਤੇ ਆਜ਼ਾਦੀ ਤੋਂ ਬਾਅਦ ਵੀ ਬੜੀ ਵੱਡੀ ਕੁਰਬਾਨੀ ਇਹਨਾਂ ਨੂੰ ਦਿੱਤੀ।
ਆਜ਼ਾਦੀ ਦੀਆਂ ਇਹਨਾਂ ਲੜਾਈਆਂ ਲੜੀਆਂ, ਜਿਹਨਾਂ ਕਾਮਰੇਡ ਸਤਪਾਲ ਡਾਂਗ ਦਾ ਵੀ ਬੜਾ ਜ਼ਿਕਰ ਆਉਂਦਾ, ਮੰਗਤ ਰਾਮ ਪਾਸਲਾ ਜੀ ਦਾ ਜ਼ਿਕਰ ਆਉਂਦਾ। ਪਰ ਜਿਹੜੀ ਇਹ ਨੌਜਵਾਨ ਪੀੜ੍ਹੀ ਆ, ਨੌਜਵਾਨ ਪੀੜ੍ਹੀ ਜਿਹੜੀ ਆ, ਇਹਨਾਂ ਤੋਂ ਜਾਣੂ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂਗਾ ਕਿ ਕਾਮਰੇਡ ਕਿਹਨੂੰ ਕਹਿੰਦੇ ਆ, ਇਹ ਕਾਮਰੇਡ ਕਿਸ ਤਰ੍ਹਾਂ ਹੋਂਦ ਚ ਆਏ, ਇਹ ਕਾਮਰੇਡ ਨਾਂ ਕਿੱਦਾਂ ਪਿਆ। ਇੰਨੀਆਂ ਕੁਰਬਾਨੀਆਂ ਦੇ ਬਾਵਜੂਦ ਵੀ, ਜਿਸ ਤਰ੍ਹਾਂ ਸਰਦਾਰ ਗੁਰਵਿੰਦਰ ਸਿੰਘ ਖੜੇ ਆ, ਇਹਨਾਂ ਦੇ ਪਿਤਾ ਜੀ ਦੀ ਜਿਹੜੀ ਸ਼ਹਾਦਤ ਹੋਈ, ਅਸੀਂ ਵੀ ਉਹ ਅੱਖੀਂ ਡਿੱਠਾ ਹੀ ਹਿਸਾਬ ਸੀਗਾ ਕਿ ਜਦੋਂ ਐਡਾ ਵੱਡਾ ਕਤਲੇਆਮ ਹੋਇਆ। ਤੇ ਇਹ ਕਾਮਰੇਡ ਜਿਹੜੀ ਲਹਿਰ, ਇਹਦੇ ਬਾਰੇ ਚਾਨਣਾ ਪਾਓ ਤੁਸੀਂ, ਕਾਮਰੇਡ ਸ਼ਬਦ ਬਾਰੇ ਚਾਨਣਾ ਪਾਓ।
ਲਓ ਜੀ। ਦੇਖੋ ਜੀ, ਕਮਿਊਨਿਸਟ ਜਿਹੜੀ ਵਿਚਾਰਧਾਰਾ ਹੈ ਹਿੰਦੁਸਤਾਨ 'ਚ ਮਜ਼ਦੂਰਾਂ ਦੀ, ਲਾਲੂਆਂ ਦੀ, ਕਾਮਿਆਂ ਦੀ, ਉਹਨਾਂ ਦੇ ਕਿਸਾਨਾਂ ਦੀ, ਇਹਨਾਂ ਦੀ ਵਿਚਾਰਧਾਰਾ ਹੈ। ਔਰ ਮੈਂ ਸਮਝਦਾ ਵੀ ਹਿੰਦੁਸਤਾਨ 'ਚ ਕਮਜ਼ੋਰ ਨਹੀਂ ਹੋਈ। ਬਦਕਿਸਮਤੀ ਹੈ ਕਿ ਅਸੀਂ ਵੰਡੇ ਹੋਏ ਹਾਂ, ਸਾਡੀ ਤਾਕਤ ਨਹੀਂ ਘਟੀ, ਅਸੀਂ ਤੀਹ ਪੈਂਤੀ ਕਮਿਊਨਿਸਟ ਪਾਰਟੀਆਂ ਬਣਾਈ ਬੈਠੇ ਹਾਂ। ਇੱਕ ਮੁੱਖ ਇਸ਼ੂ ਹੈ ਕਿ ਅਸੀਂ ਇਹਨਾਂ ਨੂੰ ਇਕੱਠਿਆਂ ਕਿਵੇਂ ਕਰਨਾ। ਦੁਸ਼ਮਣ ਸਾਡੇ ਤੇ ਅਟੈਕ ਕਰ ਰਿਹਾ। ਪਹਿਲਾਂ ਉਹਨਾਂ ਨੇ ਛੱਤੀਸਗੜ੍ਹ ਨਕਸਲਾਈਟ ਕਹਿ ਕੇ ਬਹੁਤ ਵੱਡੀ ਗਿਣਤੀ ਤਿੰਨ ਚਾਰ ਸੌ ਮਾਰ ਦਿੱਤੇ ਲੋਕ ਜਿਹੜੇ ਉੱਥੋਂ ਦੇ ਹੱਕ ਲੋਕਾਂ ਦੇ ਜਲ ਜਲ ਜੰਗਲ ਜ਼ਮੀਨ ਵਾਸਤੇ ਲੜਦੇ ਸੀ। ਹੁਣ ਉਹਨਾਂ ਨੇ ਇੱਕ ਨਵੀਂ ਨੈਰੇਟਿਵ ਕਰ ਲਿਆ ਕਿ ਅਰਬਨ ਨਕਸਲਾਈਟ, ਇਹ ਸਾਰੇ ਕਮਿਊਨਿਸਟ ਜਿਹੜੇ ਸਾਰੇ ਬੁੱਧੀਜੀਵੀ ਜਿਹੜੇ ਪੜ੍ਹੇ ਲਿਖੇ ਆ, ਇਹ ਅਰਬਨ ਨਕਸਲਾਈਟ ਆ, ਹੁਣ ਇਹਨਾਂ ਤੇ ਅਟੈਕ ਕਰਨਾ। ਸੋ ਅਸੀਂ ਮਿਸਾਲ ਤੌਰ ਤੇ ਕਿਸਾਨ ਅੰਦੋਲਨ ਲੜਿਆ, ਇਹ ਕੌਣ ਸੀ? ਇਹ ਤੀਹ ਬੱਤੀ ਜਿਹੜੇ ਆ ਕਿਸਾਨ ਮੋਰਚੇ ਦੇ ਵਿੱਚ ਸਾਰੇ ਆਲਮੋਸਟ ਲਗਭਗ ਕਮਿਊਨਿਸਟ ਸੀ। ਇਹ 'ਚ ਕੋਈ ਬੁਰਜੂਆ ਪਾਰਟੀ, ਸਰਮਾਏਦਾਰ ਪਾਰਟੀ ਨਹੀਂ ਸੀ। ਸਾਡੀ ਤਾਕਤ ਹੈ, ਅਸੀਂ ਬੜਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਸੀ ਮੇਰਾ ਰਥ ਨਹੀਂ ਰੋਕ ਸਕਦਾ ਮੋਦੀ, ਉਹਨੂੰ ਨਵਾਜ਼ ਪਾਤਾ। ਇਸ ਕਰਕੇ ਸਾਡੀ ਤਾਕਤ ਸ਼ਕਤੀ ਹੈਗੀ, ਅਸੀਂ ਖਿੰਡੇ ਪੁੰਡੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਹਿੰਦੁਸਤਾਨ ਸੀਪੀਆਈ ਨੇ ਇਹ ਝੰਡਾ ਚੁੱਕਿਆ ਸਾਡੀ ਪਾਰਟੀ ਕਾਂਗਰਸ।
ਜਾਂ ਸਰਕਾਰ ਦੇ ਵਿੱਚ ਹਿੱਸਾ ਵੀ ਹੁੰਦਾ ਏ, ਸਰਕਾਰ 'ਚ ਹਿੱਸਾ ਵੀ ਹੁੰਦਾ ਸੀ। ਬੰਗਾਲ ਦੇ ਵਿੱਚ ਜਿੱਦਾਂ ਕਾਮਰੇਡ ਜੋਤੀ ਬਾਸੂ ਆ, ਕਿੰਨੇ ਸਾਲ ਰਿਕਾਰਡ ਰਿਹਾ, ਲਗਾਤਾਰ ਹੀ ਮੁੱਖ ਮੰਤਰੀ, ਲਗਾਤਾਰ ਹੀ। ਇੱਥੇ ਪੰਜਾਬ ਦੇ ਵਿੱਚ ਵੀ ਜਿਹੜੀ ਕਮਿਊਨਿਸਟ ਆ, ਇਹਨਾਂ ਤੋਂ ਬਿਨਾਂ ਜਿਹੜੀ ਸਰਕਾਰਾਂ ਬਣਦੀਆਂ ਨਹੀਂ ਸੀ, ਡਾਇਰੈਕਟ ਜਾਂ ਇਨਡਾਇਰੈਕਟ ਇਹਨਾਂ ਦੇ ਸਹਿਯੋਗ ਤੋਂ ਬਿਨਾਂ। ਤੇ ਤੁਹਾਡੇ ਜਿਹੜੇ ਸੁਪਨੇ ਆ ਜਾਂ ਤੁਹਾਡੇ ਜਿਹੜੇ ਟਾਰਗੇਟ ਜਾਂ ਗੱਲਾਂ ਆਪਾਂ ਚਲੋ ਆਪਾਂ ਕਰਦੇ ਆ ਬਹੁਤ ਵੱਡੀਆਂ, ਜਿਹੜੇ ਆਪਣੇ ਨਿਸ਼ਾਨੇ ਆ, ਕਾਰਪੋਰੇਟਾਂ ਨਾਲ ਲੜਨਾ, ਘਰਾਣਿਆਂ ਨਾਲ ਲੜਨਾ, ਜਾਂ ਹੋਰ ਜਿਹੜੀ ਆਪਾਂ ਜਿਹੜਾ ਘੁਟਨ ਮਹਿਸੂਸ ਕਰਦੇ ਉਹ ਤੋਂ ਨਿਜਾਤ ਪਾਉਣੀ, ਤੇ ਜੇ ਤੁਸੀਂ ਇਕੱਠੇ ਨਹੀਂ ਹੁੰਦੇ, ਤੁਹਾਡੀ ਤਾਕਤ ਹੀ ਨਹੀਂ ਬਣਦੀ, ਤੇ ਉਹਦੀ ਪ੍ਰਾਪਤੀ ਕਿੱਦਾਂ ਹੋਊਗੀ?
ਜੀ, ਇਹ ਠੀਕ ਹੈ ਗੱਲ ਤੁਹਾਡੀ। ਅਸੀਂ ਪਾਰਟੀ ਦਾ ਮਹਾਸੰਮੇਲਨ ਅਸੀਂ ਹੁਣ ਚੰਡੀਗੜ੍ਹ ਕਰਕੇ ਹਟੇ ਸੀਪੀਆਈ। ਅਸੀਂ ਮੁੱਖ ਜਿਹੜਾ ਏਜੰਡਾ ਇਹ ਰੱਖਿਆ ਕਿ ਹਿੰਦੁਸਤਾਨ ਦੇ ਕਮਿਊਨਿਸਟਾਂ ਨੂੰ, ਲੈਫਟ ਨੂੰ, ਉਹਨਾਂ ਨੂੰ ਡੈਮੋਕ੍ਰੈਟਿਕ ਫੋਰਸ ਨੂੰ ਇਕੱਠਿਆ ਕਿਵੇਂ ਕੀਤਾ ਜਾਵੇ।
ਖਿਲਰੇ ਪੁਲਰੇ ਜਿਹੜੇ ਸਾਰੇ ਅਸੀਂ ਵਿਚਾਰਧਾਰਾ ਤੇ ਬਹਿਸਾਂ ਕਰੀਏ, ਨੇੜਤਾ ਹੋਈਏ, ਔਰ ਅਸੀਂ ਨੇੜੇ ਹੋ ਰਹੇ ਹਾਂ। ਹਿੰਦੁਸਤਾਨ ਪੱਧਰ ਤੇ ਲੈਫਟ ਪਾਰਟੀਆਂ ਜਿਹੜੀਆਂ ਮੋਟੀਆਂ ਪਾਰਟੀਆਂ, ਸੀਪੀਆਈ ਹੈ, ਸੀਪੀਐਮ ਹੈ, ਫਾਰਵਰਡ ਬਲਾਕ ਹੈ, ਸੀਪੀਆਈਐਮਐਲ ਲਿਬਰੇਸ਼ਨ ਹੈ, ਆਰਐਸਪੀ ਹੈ, ਇਹ ਸਾਰੀਆਂ ਯੂਨਾਈਟਿਡ ਹੋ ਕੇ ਅਸੀਂ ਲੜ ਰਹੀਆਂ ਸੀ। ਬਾਕੀ ਵੀ ਸਟੇਟਾਂ ਵਿੱਚ ਅਸੀਂ ਇਕੱਠੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜ਼ਰੂਰ ਅਸੀਂ ਕਾਮਯਾਬ ਹੋਵਾਂਗੇ। ਸਾਨੂੰ ਫਿਊਚਰ ਸਾਡਾ ਮਜ਼ਦੂਰਾਂ ਦਾ, ਕਾਮਿਆਂ ਦਾ, ਅਸੀਂ ਲੜਾਂਗੇ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਪੰਜਾਬ 'ਚ ਕੇਜਰੀਵਾਲ ਸਰਕਾਰ ਜਿਹੜੀ ਆਈ ਹੈ ਆਮ ਆਦਮੀ ਪਾਰਟੀ ਦੀ, ਬਾਨਵੇਂ ਸੀਟਾਂ ਲੈ ਕੇ ਬਹੁਤ ਵੱਡੀ ਗਿਣਤੀ 'ਚ ਆਈ ਹੈ, ਉਹ ਭੁਲੇਖੇ ਸਾਰੇ ਦੂਰ ਹੋਏ ਹੈ। ਆਖਰੀ ਸਾਲ ਹੈ, ਫੈਡਰਲ ਢਾਂਚੇ ਤੇ ਕੇਂਦਰ ਸਰਕਾਰ ਹਮਲਾ ਕਰ ਰਹੀ ਹੈ। ਕਿਸਾਨਾਂ ਤੇ ਮਜ਼ਦੂਰਾਂ ਤੇ ਹਮਲਾ ਸਾਡੀ ਪੰਜਾਬ ਦੀ ਸਰਕਾਰ ਕੀਤੀ ਹੈ। ਇੱਕ ਵੀ ਜਿਹੜਾ ਇਹਨਾਂ ਨੇ ਪ੍ਰੋਗਰਾਮ ਬਣਾਇਆ ਸੀ ਇਲੈਕਸ਼ਨਾਂ ਦੇ ਜਿੱਤ ਕੇ, ਇੱਕ ਵੀ ਪ੍ਰੋਗਰਾਮ ਇਹਨਾਂ ਨੇ ਲਾਗੂ ਨਹੀਂ ਕੀਤਾ, ਬਲਕਿ ਜ਼ਮੀਨ ਕਿਸਾਨਾਂ ਦੀਆਂ ਜ਼ਮੀਨਾਂ ਵੇਚ ਦਿਓ, ਉਹ ਲੋਕਾਂ ਨੇ ਲੜ ਕੇ ਹਟਾ ਲਈਆਂ, ਕਿਸਾਨਾਂ ਨੂੰ ਅੰਦਰ ਕਰ ਦਿਓ, ਖੇਤ ਮਜ਼ਦੂਰਾਂ ਨੂੰ ਅੰਦਰ ਕਰ ਦਿਓ, ਗਰੀਬਾਂ ਨੂੰ ਕਰ ਦਿਓ। ਔਰ ਖਾਸ ਤੌਰ ਤੇ ਜਿਵੇਂ ਬਾਠ ਹੈ, ਪੁਲਿਸ ਨੂੰ ਖੁੱਲ੍ਹੀਆਂ ਛੁੱਟੀਆਂ ਦੇ ਕੇ ਲਾ ਐਂਡ ਆਰਡਰ ਜਿਹੜਾ ਸੀ, ਕਰਨਲ ਬਾਠ ਜਿਹੜਾ ਜਿੱਦਾਂ ਉਹਨੂੰ ਕੁੱਟਿਆ ਗਿਆ, ਮਾਰਿਆ, ਮਾਰਨ ਦੀ ਕੋਸ਼ਿਸ਼ ਕੀਤੀ ਗਈ, ਇੱਦਾਂ ਦੀਆਂ ਥਾਂ ਥਾਂ ਦੇ ਉੱਤੇ ਜਿਹੜੇ ਵਪਾਰੀ ਮਾਰੇ ਜਾ ਰਹੇ ਹੈ ਔਰ ਜਿਹੜੇ ਆ ਜਿਹੜੇ ਆਮ ਜਿਹੜੇ ਆਰਮਡ ਗੁਰੀਲੇ ਤੁਰੇ ਫਿਰਦੇ ਆ ਵੀ ਦੀ ਜਿਹੜਾ ਇਹ ਸਾਰੇ ਪੰਜਾਬ ਦੇ ਵਿੱਚ ਹਰ ਰੋਜ਼ ਕਤਲੇਆਮ ਹੋ ਰਹੇ, ਹਰ ਰੋਜ਼ ਗੈਂਗਸਟਰਾਂ ਟੋਲੀਆਂ ਤੁਰੀਆਂ ਫਿਰਦੀਆਂ।
ਲਾ ਐਂਡ ਆਰਡਰ ਜਿੱਦਾਂ ਤੁਸੀਂ ਦੱਸਿਆ, ਲਾ ਐਂਡ ਆਰਡਰ ਨਾਂ ਦੀ ਤੇ ਚੀਜ਼ ਕੋਈ ਖਤਮ ਹੀ ਹੁੰਦੀ ਜਾਂਦੀ ਇੱਥੇ।
ਖਤਮ ਹੈ ਬਿਲਕੁਲ।
ਜਿੱਦਾਂ ਅੱਤਵਾਦ ਸੀ, ਟੈਰੋਰਿਜ਼ਮ ਸੀ, ਖਾੜਕੂਵਾਦ ਸੀ ਜਾਂ ਮਿਲੀਟੈਂਸੀ, ਅਲੱਗ-ਅਲੱਗ ਰੂਪ ਦਿੱਤੇ, ਉਹ ਬੜਾ ਘਾਤਕ ਹੋਇਆ, ਬੜੇ ਉਹ ਪਿੱਛੇ ਲੈ ਗਿਆ ਪੰਜਾਬ ਨੂੰ ਆਰਥਿਕ ਤੌਰ ਤੇ ਵੀ ਤੇ ਹਰ ਤਰ੍ਹਾਂ ਨਾਲ।
ਜੀ ਜੀ
ਤੇ ਹੁਣ ਜਿਹੜਾ ਗੈਂਗਸਟਰਵਾਦ, ਇਹ ਵੀ ਇੱਕ ਤਰ੍ਹਾਂ ਦਾ ਅੱਤਵਾਦ ਹੀ ਆ।
ਅੱਤਵਾਦ ਹੈ, ਇਹ ਇਹ ਅੱਤਵਾਦ ਹੈ, ਇਹ 'ਚ ਕੋਈ ਫਰਕ ਨਹੀਂ। ਜਿੱਦਾਂ ਦੇ ਢੰਗ ਦੇ ਨਾਲ ਲੋਕਾਂ ਨੂੰ ਟੈਰੋਰਾਈਜ਼ ਕੀਤਾ ਹੋਇਆ, ਅੱਜ ਵੀ ਦੁਕਾਨਦਾਰ ਜਿਹੜੇ ਵਿਚਾਰੇ ਥਰ-ਥਰ ਕੰਬਦੇ ਆ, ਪਤਾ ਨਹੀਂ ਕਿਹਨੂੰ ਕਤਲ ਕਰ ਦਿੱਤਾ ਜਾਵੇ। ਲੋਕ ਅੱਜ ਵੀ ਨਿਕਲਣਾ ਹਟ ਗਏ ਆ ਸਾਰੇ ਪੰਜਾਬ ਦੇ ਅੰਦਰ। ਗੈਂਗਸਟਰ ਨਾ ਇਹਨਾਂ ਤੋਂ ਖਤਮ ਹੋਏ ਆ, ਨਾ ਕਰਪਸ਼ਨ ਖਤਮ ਹੋਈ ਹੈ ਇਹਨਾਂ ਤੋਂ, ਨਾ ਇਹਨਾਂ ਤੋਂ ਆ ਰੇਤ ਬਜਰੀ ਵਗੈਰਾ ਸਾਰਾ ਇਹ ਖਤਮ ਹੋਇਆ। ਕੋਈ ਕੰਮ ਇਹਨਾਂ ਤੇ ਨਹੀਂ ਕੀਤਾ। ਚਾਰ ਲੱਖ ਸਤਾਰਾਂ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਜ਼ਰੂਰ ਜਮ੍ਹਾਂ ਕਰਤਾ, ਜਿਹੜਾ ਸਾਥੋਂ ਲੈਣਾ ਹੀ ਨਹੀਂ। ਅਸੀਂ ਸਾਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਹਨਾਂ ਨੂੰ ਵੀ ਕਿਹਾ, ਇਕੱਠੇ ਹੋ ਕੇ ਲੜੋ, ਕੇਂਦਰੀ ਸਰਕਾਰ ਨਾਲ ਕਹੋ ਵੀ ਸਾਨੂੰ ਇੱਕ ਜਿਵੇਂ ਆਂਧਰਾ ਪ੍ਰਦੇਸ਼, ਜਿਵੇਂ ਬਿਹਾਰ 'ਚ ਉਹਨਾਂ ਨੂੰ ਤੁਸੀਂ ਪੈਕੇਜ ਦੇ ਦਿੰਦੇ ਆ, ਸਾਡਾ ਵੀ ਪੈਕੇਜ ਦਿਓ। ਅਸੀਂ ਤਾਂ ਬਾਰਡਰ ਤੇ ਬੈਠੇ ਆ, ਇਹਨੂੰ ਮਾਫ ਕਰੋ ਇੱਕ ਵਾਰੀ ਤਾਂ ਕਿ ਪੰਜਾਬ ਨੂੰ ਅਸੀਂ ਆਪਣੇ ਵਿਕਾਸ ਦੇ ਰਾਹ ਤੇ ਤਾਂ ਪਾਈਏ।
ਨਹੀਂ, ਮਾਫ ਤਾਂ ਉਹ ਕਰ ਦੇਣਗੇ, ਪਰ ਜਿਹੜਾ ਵੀ ਆਉਂਦਾ ਉਹ ਕਰਜ਼ਾ ਚੜਾਈ ਜਾ ਰਿਹਾ ਨਜਾਇਜ਼ ਖਰਚਿਆਂ ਤੇ। ਹੁਣ ਚੁਤਾਲੀ ਸੌ ਕਰੋੜ ਦੱਸਦੇ ਆ ਕਿ ਇਹਨਾਂ ਦੇ ਐਡਵਰਟਾਈਜ਼ਮੈਂਟ ਦਾ ਖਰਚਾ, ਇਹ ਵੀ ਇੱਕ ਤਰ੍ਹਾਂ ਨਾਲ ਰਿਕਾਰਡ ਆ ਜਿਹੜੇ ਮਸ਼ਹੂਰੀਆਂ ਦਾ।
ਬਹੁਤ ਬਿਲਕੁਲ
ਤੇ ਹੁਣ ਜੇ ਇਦਾਂ ਚੜਾਈ ਜਾਣਗੇ ਆਪਣੀ ਨਲਾਇਕੀ ਨਾਲ ਕਰਜ਼ਾ ਤੇ ਆਪਾਂ ਕਹੀਏ ਮਾਫ ਕਰੀ ਜਾਵੇ, ਇਹ ਵੀ ਇੱਕ ਤਰ੍ਹਾਂ ਨਾਲ ਕੋਈ ਸ਼ੋਭਾ ਤਾਂ ਦਿੰਦੀ ਨਹੀਂ ਗੱਲ।
ਨਹੀਂ, ਮਾਫ ਦੇਖੋ, ਮਾਫ ਤਾਂ ਕੀਤਾ ਹੀ ਨਹੀਂ ਉਹਨਾਂ ਨੇ। ਬਾਕੀ ਇੰਡੀਆ ਦੇ ਅੰਦਰ ਸਪੈਸ਼ਲ ਪੈਕੇਜ ਦਿੱਤੇ ਹੈ ਹਿੰਦੀ ਕੇਂਦਰੀ ਸਰਕਾਰ ਨੇ। ਸਾਡੇ ਪੰਜਾਬ ਦੇ ਨਾਲ ਜਾਂ ਪਹਿਲਾਂ ਦੀ ਸਰਕਾਰ ਸੀ ਜਾਂ ਹੁਣ ਖਾਸ ਤੌਰ ਤੇ bjp ਹੈ, ਇਹ ਬਿਲਕੁਲ ਮਤੇਈ ਮਾਂ ਵਾਲਾ ਸਾਡੇ ਨਾਲ ਧੱਕਾ ਸਲੂਕ ਕਰ ਰਹੇ ਆ, ਧੱਕਾ ਕਰ ਰਹੇ ਆ।
ਫੈਡਰਲ ਢਾਂਚੇ ਨੂੰ ਤਬਾਹ ਕਰ ਰਹੇ ਆ। ਸਾਡਾ ਚੰਡੀਗੜ੍ਹ ਸਾਨੂੰ ਨਹੀਂ ਦਿੰਦੇ, ਯੂਨੀਵਰਸਿਟੀ ਸਾਥੋਂ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਆ ਜਿਹੜਾ ਪੰਜਾਹ ਕਿਲੋਮੀਟਰ ਤੇ ਬਾਰਡਰਾਂ ਤੋਂ ਲਾ ਕੇ ਸਾਰਾ ਵੀ ਇਹਨਾਂ ਜਿਹਨੂੰ ਮਰਜ਼ੀ ਫੜ ਲਓ, ਜਿਹਨੂੰ ਮਰਜ਼ੀ ਕਰ ਦਿਓ, ਗ੍ਰਿਫਤਾਰ ਕਰ ਲਓ, ਇਹ ਆਰਡਰ ਜਿਹੜੀਆਂ ਬਾਰਡਰ ਦੀਆਂ ਫੋਰਸਸ ਨੂੰ ਇਹ ਦਿੱਤਾ। ਮਤਲਬ ਸਾਡੇ ਤਾਂ ਇਹ ਬਿਲਕੁਲ ਸਾਡੇ ਤਾਂ ਇਹ ਸਾਨੂੰ ਪੰਜਾਬ ਦਾ ਉਜਾੜ ਰਹੇ ਆ ਬਿਲਕੁਲ ਹੀ। ਔਰ ਕੇਜਰੀਵਾਲ ਜਿਹੜਾ ਉਹਨਾਂ ਦੀ ਲਾਈਨ ਤੇ ਚੱਲਿਆ ਹੋਇਆ, ਅਸੀਂ ਇਹਦੇ ਡਟ ਕੇ ਖਿਲਾਫ ਹਾਂ। ਅਸੀਂ ਇਸੇ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿੰਨਾ ਚਿਰ ਕਮਿਊਨਿਸਟ ਕ੍ਰਾਂਤੀ ਬਾਬੇ ਬਾਬਿਆਂ ਗਦਰੀਆਂ ਦੇ ਵਾਰਸ ਕਮਿਊਨਿਸਟ ਪਾਰਟੀਆਂ ਜਿਹੜੀਆਂ ਲੈਫਟ ਪਾਰਟੀਆਂ, ਇਹ ਜਿੰਨਾ ਚਿਰ ਅੱਗੇ ਸੱਤਾ ਦੇ ਵਿੱਚ ਨਹੀਂ ਆਉਂਦੇ, ਪੰਜਾਬ ਦੇ ਮਸਲੇ ਹੱਲ ਨਹੀਂ ਹੋਣੇ। ਅਸੀਂ ਇਸੇ ਪਾਸੇ ਲੜ ਰਹੇ ਹਾਂ ਸਾਰੇ ਪੰਜਾਬ 'ਚ।
ਧੰਨਵਾਦ ਜੀ ਬਹੁਤ।
Thank you ਜੀ, ਮਿਹਰਬਾਨੀ।